ਘਰ ਇੱਥੇ ਕੁੜੀ ਆ ਸਾਡੀ, ਰੇਕਾ ਕਿੱਥੇ ਗਈ ਆ?
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਅੱਜ ਲੋਕ ਵਿਸ਼ਵਕਰਮਾ ਡੇ ਦੀਆਂ ਖੁਸ਼ੀਆਂ ਮਨਾ ਰਹੇ ਸਨ, ਉੱਥੇ ਹੀ ਪਿੰਡ ਵੜੈਚ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ ਉਸ ਵੇਲੇ ਮਾਤਮ ਦਾ ਮਾਹੌਲ ਬਣ ਗਿਆ, ਜਦੋਂ ਪੁਰਾਣੀ ਰੰਜਿਸ਼ ਨੂੰ ਲੈ ਕੇ ਪਿੰਡ ਦੇ ਹੀ ਨੌਜਵਾਨਾਂ ਵੱਲੋਂ ਰਾਤ ਪਰਿਵਾਰ ਦੇ ਤਿੰਨ ਜੀਆਂ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ, ਜਿਨ੍ਹਾਂ ਵਿੱਚ ਰਾਜਾ ਮਸੀਹ ਨਾਂ ਦੇ ਨੌਜਵਾਨ ਨੂੰ ਦੋਸ਼ੀਆਂ ਵੱਲੋਂ ਬੇਸਬਾਲਾਂ ਦੇ ਨਾਲ ਕੁੱਟਿਆ ਗਿਆ। ਝਗੜੇ ਤੋਂ ਬਾਅਦ ਜਦੋਂ ਉਹ ਨੌਜਵਾਨ ਘਰ ਜਾ ਕੇ ਸੋ ਗਿਆ ਤਾਂ ਸਵੇਰੇ ਉਹਨੂੰ ਉਠਾਇਆ ਗਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਰਾਜਾ ਮਸੀਹ ਦੀ ਭੈਣ, ਪਤਨੀ ਅਤੇ ਭਰਾ ਅਤੇ ਸਾਬਕਾ ਸਰਪੰਚ ਸੁਲੱਖਣ ਸਿੰਘ ਵੱਲੋਂ ਦੱਸਿਆ ਗਿਆ ਕਿ ਨੌਜਵਾਨ ਦੀ ਛਾਤੀ ਉੱਤੇ ਬੇਸਬਾਲ ਵੱਜਣ ਕਾਰਨ ਉਸ ਦੀ ਮੌਤ ਹੋਈ ਹੈ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਸਖਤ ਸਜ਼ਾ ਦਿੱਤੀ ਜਾਵੇ। ਮੌਕੇ ਤੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਗੱਲਬਾਤ ਕਰਦਿਆਂ SHO Gurnam Singh ਨੇ ਕਿਹਾ ਕਿ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਪੋਸਟਮਾਰਟਮ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਆਕੇ ਡਿਊਟੀ ਨੂੰ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਾਂ ਕੀ ਤੁਹਾਡਾ?
ਰਿਬਕਾ।
ਕੀ ਗੱਲ ਹੋਈ ਹੈ?
ਗੱਲ ਹੋਈ ਕਿ ਇਹ ਆਉਣ ਡੇ ਸੀਗੇ ਦੁਕਾਨ ਤੋਂ, ਉਹ ਮੁੰਡਾ ਆਇਆ ਬੈਸਬਾਲ ਲੈ ਕੇ ਤੇ ਇਹਨੂੰ ਕੁੱਟਣ ਡਿਆ ਪਿਆ ਚੌਂਕ 'ਚ। ਕੁੱਟਣ ਡਿਆ ਪਿਆ, ਇਹ ਆਇਆ ਡਿੱਗਦਾ ਡਿੱਗਦਾ, ਕਹਿੰਦਾ ਰਿਬਕਾ ਮੈਂ ਮਰ ਗਿਆ। ਮੈਂ ਕਿਹਾ ਤੂੰ ਕੀ, ਚੰਗਾ ਭਲਾ ਤੇ ਮੈਂ ਤੈਨੂੰ ਘਲਾਇਆ ਵਾ। ਕਹਿੰਦਾ ਮੈਨੂੰ ਮਾਰਤਾ ਵਾ। ਮੈਂ ਕਿਹਾ ਵੀ ਕਿੰਨੇ ਮਾਰਿਆ? ਕਹਿੰਦਾ ਹਰਮਨ ਨੇ, ਪ੍ਰੀਤ ਨੇ, ਗੱਦੀ ਨੇ ਮਾਰਿਆ ਮੈਨੂੰ, ਤਿੰਨਾਂ ਨੇ, ਪਿਓ ਪੁੱਤਾਂ ਨੇ। ਮੈਂ ਕਿਹਾ ਠੀਕ ਆ। ਮੈਂ ਫਿਰ ਇੱਥੇ ਆਇਆ ਤੇ ਇਧਰੋਂ ਆਏ ਮੋਟਰਸਾਈਕਲ ਲੈ ਕੇ ਤਿੰਨ ਜਣੇ ਤੇ ਇੱਕ ਮੋਟਰਸਾਈਕਲ ਤੇ ਆਏ, ਕਿਰਪਾਨ ਤੇ ਲਿਆਏ, ਉਹਨਾਂ ਨੂੰ ਆਉਂਦਿਆਂ ਕੁੱਟਣ ਡਿਆ ਪਿਆ, ਫੇਰ ਧੂ ਕੇ ਲਿਆ ਗਿਆ ਘਰੋਂ ਹੀ।
ਕੋਈ ਦੁਸ਼ਮਣੀ ਇਹਨਾਂ ਦੀ ਪਹਿਲੇ ਵੀ ਹੈ ਕੋਈ?
ਸਾਲ ਹੋ ਗਿਆ, ਅੱਗੇ ਵੱਢ ਦਿੱਤਾ ਸੀ ਜੇ।
ਕੋਈ ਕਾਰਨ ਕੀ ਹੈ?
ਇਹ ਤਾਂ ਹੁਣ ਮੈਨੂੰ ਨਹੀਂ ਜੇ ਪਤਾ, ਪਰ ਇਹਦੇ ਮਗਰ ਸਾਲ ਹੋ ਗਿਆ ਪਿਆ ਜੇ। ਕਹਿੰਦਾ ਮਾਰਨਾ ਵਾ, ਬਸ ਮਾਰਨਾ ਵਾ।
ਹੋਰ ਤੁਹਾਨੂੰ ਵੀ ਕੁੱਟਮਾਰ ਕੀਤੀ?
ਆਹ ਵੇਖੋ, ਆਹ ਵੇਖੋ।
ਤੁਹਾਨੂੰ ਵੀ ਛੇੜਖਾਨੀ?
ਮੈਨੂੰ ਸੇਰ ਮੇਰੀ ਰਗਾਂ ਫੜ ਲਈਆਂ ਸੀ, ਧੂ ਕੇ ਲੈ ਗਏ, ਨਾਲ ਹੀ ਉਹਨੂੰ ਲੈ ਗਏ ਧੂ ਕੇ, ਨਾਲ ਹੀ ਮੈਨੂੰ।
ਜਿੱਦਾਂ ਧੂ ਕੇ ਖੜਿਆ ਵਾ, ਇਹਨੂੰ ਮਾਰ ਛੜਿਆ ਵਾ, ਕੀ ਮੰਗ ਹੈ ਇਹਨਾਂ ਤੇ, ਇਹੋ ਜਿਹੀ ਕਿੱਦਾਂ ਦੀ ਸਜ਼ਾ ਚਾਹੁੰਦੇ?
ਆਹ ਵੇਖੋ, ਜਿੱਥੇ ਮੈਨੂੰ ਫਾਂਸੀ, ਇਹਨੂੰ ਵੀ ਜਿੱਦਾਂ ਮੌਤ ਵਾ, ਜਿੱਦਾਂ ਇਹਨੂੰ ਦਿੱਤੀ ਉਹਨੂੰ ਵੀ ਮੌਤ ਹੀ ਦਓ।
ਕੀ ਨਾ ਕੀ ਗੱਲ, ਕੀ ਲੱਗਦਾ ਤੁਹਾਨੂੰ?
ਮੇਰਾ ਬ੍ਰਦਰ ਵਾ।
ਕਿੰਨੀ ਉਮਰ ਸੀ ਉਹਦੀ?
ਹੁਣ ਇਹ ਵੀ 40 ਕੁ ਸਾਲ ਹੋਏ ਆ ਜੇ। ਅੱਜ ਬੱਚੇ ਨਹੀਂ ਕਿਹੜੇ ਗਏ ਮੇਰੇ ਬੱਚੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਫੋਨ ਕੀਤਾ ਇਹਨਾਂ ਨੇ ਵੀ ਹਰਮਨ ਨੇ ਬਹੁਤ ਕੁੱਟਿਆ ਰਾਤ ਦਾ, ਮੈਂ ਉਸੇ ਵੇਲੇ ਭੱਜ ਆਈ ਆ। ਮੇਰੀ ਉਹ ਮੰਗ ਆ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ, ਇਹਦੀ ਫਾਂਸੀ ਦੀ, ਹੋਰ ਕੋਈ ਸਜ਼ਾ ਨਹੀਂ, ਫਾਂਸੀ।
ਖੜਿਆ?
ਅੱਜ ਹਸਪੀਟਲ ਕਰਨ ਜਗ੍ਹਾ ਭਾਜੀ ਰਿਹਾ ਹੀ ਨਹੀਂ ਆ। ਅੱਜ ਦਾ ਮਾਰਿਆ ਨਾ ਦਿਲ ਤੇ ਕੁਝ ਮਾਰਤਾ ਵਾ।
ਕਿੱਦਾਂ ਦੀ ਸਜ਼ਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਕਿੱਦਾਂ ਦੀ ਸਜ਼ਾ?
ਫਾਂਸੀ ਚਾਹੀਦੀ ਹਰਮਨ ਨੂੰ, ਫਾਂਸੀ ਚਾਹੀਦੀ ਬਸ, ਹੋਰ ਕੋਈ ਸਾਡੀ ਮੰਗ ਨਹੀਂ ਆ।
ਲਖਨ ਸਿੰਘ।
ਲਖਨ ਸਿੰਘ, ਕੀ ਹੋਇਆ ਪਿੰਡ ਵਿੱਚ?
ਕੋਈ ਰਾਤੀ ਇਹਨਾਂ ਦਾ ਕੋਈ ਝਗੜਾ ਹੋਇਆ ਕੋਈ 8 ਵਜੇ ਨਾਲ ਤੇ ਉਹ ਝਗੜੇ ਦੇ ਨਾਲ ਹੀ ਇਹ ਖਾਲੀ ਹੱਥੀਂ ਵਿਚਾਰਾ, ਕੋਈ ਪਤਾ ਨਹੀਂ ਕੀ ਦੱਸਦੇ, ਕੋਈ ਗੋਲ ਜਾਂ ਬੈਟ ਉਹਨੂੰ ਕਹਿੰਦੇ ਬਸ ਉਹਨੇ ਮਾਰਿਆ ਇਹਦੇ, ਦੋ ਤਿੰਨ ਮਾਰਿਆ, ਛਾਤੀ ਤੇ ਵੱਜ ਗਏ ਆ ਤੇ ਕੋਈ ਲੱਤਾਂ ਲੁੱਤਾਂ ਤੇ ਹੀ ਮਾਰੇ ਆ। ਤੇ ਇਹ ਘਰ ਆਣ ਕੇ ਸੌਂ ਗਿਆ, ਮੁੜ ਕੇ ਨਹੀਂ ਉੱਠਿਆ ਇਹ ਰਾਤ।
ਠੀਕ ਹੈ।
ਹਾਂ।
ਕਿ ਸ਼ਰਾਬ ਪੀਣ ਦਾ ਆਦੀ ਸੀ ਕੋਈ?
ਸ਼ਰਾਬ ਸ਼ਰੂਬ ਸਾਰੇ ਪੀਂਦੇ, ਉਹ ਵੀ ਪੀਂਦਾ ਸੀ ਜਿਹਨੇ ਮਾਰਿਆ, ਇਹ ਵੀ ਪੀਂਦਾ ਸੀ।
ਇਹਨੂੰ ਇਕੱਲੇ ਨੂੰ ਮਾਰਿਆ ਜਾਂ ਹੋਰ ਵੀ ਕਹਿੰਦੇ ਆ ਜਨਾਨੀ ਨੂੰ ਵੀ ਮਾਰਿਆ, ਉਹਦੇ ਭਰਾ ਨੂੰ ਵੀ ਮਾਰਿਆ?
ਨਹੀਂ, ਜਨਾਨੀ ਨੂੰ ਮੁੜ ਕੇ ਬਾਅਦ ਚ ਆਣ ਕੇ ਮਾਰਿਆ ਫਿਰ। ਉੱਥੋਂ ਲੜਾਈ ਉਧਰ ਹੋਈ।
ਭਰਾ ਨੂੰ ਭਰਾ ਨੂੰ ਬਾਅਦ ਚ ਮਾਰਿਆ?
ਜਨਾਨੀ ਨੂੰ ਬਾਅਦ ਚ। ਆ, ਭਰਾ ਨੂੰ।
ਤੇ ਜਿਸ ਤਰ੍ਹਾਂ ਗੁੰਡਾਗਰਦੀ ਹੋ ਗਈ, ਕਤਲ ਹੋ ਗਿਆ, ਕੀ ਮੰਗ ਹੈ ਤੁਹਾਡੇ ਵੱਲੋਂ?
ਮੰਗ ਇਨਸਾਫ ਹੋਣਾ ਚਾਹੀਦਾ ਵਾ। ਜਿਹੜਾ ਗਲਤੀ ਜਿਹਨੇ ਕੀਤੀ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਤੇ ਹੁਣ ਤੱਕ ਕੋਈ ਪੁਲਿਸ ਨੇ ਲਾਸ਼ ਨੂੰ ਕਬਜ਼ੇ ਲਿਆ ਕੋਈ?
ਲਾਸ਼ ਨੂੰ ਲਿਆ ਕਬਜ਼ੇ 'ਚ ਪੁਲਿਸ ਨੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਮੇਰਾ ਸਾਬੀ।
ਇਹ ਜਿਨ੍ਹਾਂ ਦੀ ਮੌਤ ਕੀ ਲੱਗਦੇ ਤੁਹਾਡੇ?
ਮੇਰਾ ਵੱਡਾ ਬ੍ਰਦਰ।
ਕੀ ਗੱਲ ਕੀ ਹੋਈ ਹੈ?
ਗੱਲ ਕੁਝ ਨਹੀਂ ਹੋਈ, ਰਾਤੀ ਇਦਾਂ ਮਤਲਬ ਵੀ ਮੈਂ ਇੱਧਰ ਆਇਆ, ਮੈਂ ਰਸਗੁੱਲਾ ਦਾ ਡੱਬਾ ਲੈ ਕੇ ਜਾਂ ਨਿਆਣਿਆਂ ਵਾਸਤੇ। ਉਹ ਤੋਂ ਬਾਅਦ ਮੈਨੂੰ ਲੜਨ ਨੂੰ ਫਿਰਦਾ ਸੀ ਤੇ ਮੈਂ ਇੱਧਰ ਨੂੰ ਚਾਚੇ ਘਰ ਚਲ ਗਿਆ ਵਾਂ। ਉਹ ਤੋਂ ਬਾਅਦ ਮੈਂ ਚਲ ਗਿਆ ਆਪਣੇ ਘਰ ਨੂੰ। ਉਹ ਤੋਂ ਬਾਅਦ ਇਹ ਇਕੱਲਾ ਹੀ ਕਿਤੇ ਇੰਨਾ ਲੜਦੇ ਸੀ।
ਤੇ ਤੁਹਾਡੇ ਵੀ ਲੱਗੀਆਂ ਸੱਟਾਂ, ਤੁਹਾਨੂੰ ਵੀ ਮਾਰਿਆ ਉਹਨਾਂ ਨੇ?
ਮੈਨੂੰ ਮਾਰਿਆ ਵਾ ਕਹਿੰਦੇ, ਆਹ ਹੱਥ ਤੇ ਵੀ।
ਤੁਹਾਡੇ ਤੇ ਹਮਲਾ ਹੋਇਆ?
ਹਮਲਾ ਮੇਰੇ ਤੇ ਵੀ ਕੀਤਾ। ਮੈਂ ਇਹ ਚਾਚਾ ਭਤੀਜਾ ਸੀ ਦੋਵੇਂ ਹੀ।
ਹੈ ਕੌਣ ਸਨ ਉਹ?
ਉਹ ਘਰ ਤੱਕ ਗਏ ਆ ਇੱਧਰ ਨੂੰ ਘਰ ਨੂੰ, ਜੱਟਾਂ ਦੇ ਇੱਥੋਂ ਹੀ ਉਹ ਗੱਦੀ ਆ ਤੇ ਉਹਦਾ ਭਤੀਜਾ ਹਰਮਨ। ਫਿਰ ਉਹ ਤੋਂ ਬਾਅਦ ਮੈਂ ਆਪਣੇ ਘਰ ਚਲ ਗਿਆ ਕਿ ਉਧਰ ਉਹਨਾਂ ਨੂੰ ਡਰ ਵਾ, ਉਧਰ ਨਹੀਂ ਆਖਦੇ।
ਪਰ ਇੱਥੇ ਬੇਰਹਿਮੀ ਨਾਲ ਕੁੱਟਦੇ ਰਹੇ?
ਇੱਥੇ ਕੁੱਟਿਆ, ਮੁੜ ਕੇ ਚੌਂਕ 'ਚ ਜਾ ਕੇ ਕੁੱਟਿਆ, ਇੱਥੇ ਚੌਂਕ ਆ ਚੱਕੀ ਖੂਹ ਕਹਿੰਦੇ ਆ, ਉੱਥੇ ਜਾ ਕੇ ਕੁੱਟਿਆ ਨੂੰ।
ਜਿਸ ਤਰ੍ਹਾਂ ਘਰ ਤੇ ਹਮਲਾ ਹੋਇਆ, ਇਹਨਾਂ ਉੱਤੇ ਕੈਸੇ ਏਰੀਆ ਤੁਸੀਂ ਕਹਿੰਦੇ ਕਾਨੂੰਨੀ ਕਾਰਵਾਈ ਹੋਈ?
ਕਾਰਵਾਈ ਇਹੀ ਆ ਕਿ ਸਾਨੂੰ ਚਾਹੀਦੀ ਫਾਂਸੀ ਚਾਹੀਦੀ ਜਾਂ ਜਾਨ ਦੋ ਚਾਚੇ ਨੂੰ ਹੋਰ।
ਤੇ ਕੋਈ ਪੁਲਿਸ ਅਧਿਕਾਰੀ ਆਇਆ ਇੱਥੇ ਕੋਈ?
ਅੱਗੇ ਆਏ ਸੀ।
ਕੌਣ ਕੌਣ ਆਇਆ?
ਨਾ ਦਾ ਮੈਨੂੰ DSP ਆਏ ਸੀ, ਐਸਐਸਓ।
DSP। ਤੇ ਕੀ ਭਰੋਸਾ ਦਵਾਇਆ ਉਹਨਾਂ ਨੇ ਹੁਣ ਤੱਕ?
ਇਨਸਾਫ ਚਾਹੀਦਾ ਜੀ।
ਉਹਨਾਂ ਕੋਈ ਭਰੋਸਾ ਦਵਾਇਆ ਡੀਐਸਪੀ ਨੇ? ਕੋਈ ਬਿਆਨ ਲਏ ਤੁਹਾਡੇ?
ਹਾਂ ਕਹਿੰਦੇ, ਹਾਂ, ਕਹਿੰਦੇ ਦਵਾਂਗੇ, ਦੇਖੋ ਹੁਣ ਇਹ ਕਹਿੰਦੇ ਆ।
ਬਿਆਨ ਲਏ ਤੁਹਾਡੇ?
ਹਾਂਜੀ।
ਸਰ, ਹੁਣ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਡੈਡ ਬੋਡੀ ਭੇਜੀ ਆ ਅਸੀਂ ਪੋਸਟਮਾਰਟਮ ਵਾਸਤੇ, ਵੇਖਦੇ ਹਾਂ ਜੋ ਵੀ ਪ੍ਰਤੱਖ ਕਾਰਨ ਹੋਣਗੇ ਉਹ ਕਾਰਵਾਈ ਕਰਾਂਗੇ।
ਕਾਰਨ ਦੱਸਿਓ ਕੀ ਹੋਇਆ ਲੜਾਈ ਦਾ ਕਾਰਨ ਕੋਈ?
ਇਹ ਫਿਲਹਾਲ ਇਹ ਕੁਛ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਹੈ ਜੀ।
ਠੀਕ, ਓਕੇ।